ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਆ ਬਰਨਾਲੇ ਟਰੈਕਟਰ ਦੀ ਮੰਡੀ ਤੇ, ਤੇ ਬਾਈ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ?
ਠੀਕ ਹੋ ਬਾਈ?
ਠੀਕ ਆ ਵੀਰੇ।
ਠੀਕ ਆ ਬਾਈ ਜੀ। ਤੇ ਮੰਡੀ ਅੱਗੇ ਨਾਲੋਂ ਘੱਟ ਗਈ ਨਾ ਬਾਈ ਜੀ?
ਹਾਂ, ਮੰਡੀ ਬਈ ਯਾਰ ਝੋਨਾ ਝੋਨਾ ਲਾਉਣ ਲੱਗ ਗਏ ਅਗਲੇ, ਪਨੀਰੀ ਬੀਜਣ ਲੱਗ ਗਏ।
ਠੀਕ ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਅਵੇਲੇਬਲ ਨੇ ਬਾਈ ਜੀ ਆਪਣੇ?
ਆਪਣੇ ਕੋਲ ਬਈ ਅੱਜ ਦੋ ਟਰੈਕਟਰ ਨੇ ਯਾਰ।
ਠੀਕ ਹੈ ਜੀ। ਤੇ ਬਾਕੀ ਵਪਾਰ ਦਾ ਕੰਮ ਆ?
ਹਾਂ, ਵਪਾਰ ਦਾ ਕੰਮ ਆ।
ਠੀਕ ਹੈ ਜੀ। ਜੇ ਕਿਸੇ ਨੇ ਵੇਚਣਾ ਹੋਵੇ ਬਾਈ ਜੀ, ਉਹ ਵੀ ਖਰੀਦ ਲਾਂਗੇ।
ਉਹ ਵੀ ਲੈ ਲਾਂਗੇ। ਹਾਂ, ਠੀਕ ਆ।
ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਇੱਥੋਂ ਬਣੀ?
ਆਪਣੀ ਬਈ ਯਾਰ ਹੰਡਾਇਆ ਰੋਡ ਤੇ ਘਰ ਆਗਾ।
ਠੀਕ ਹੈ ਜੀ।
ਹੂੰ, ਹਿੰਦ ਮੋਟਰ ਬੈਕ ਸਾਈਡ ਤੇ, ਤੇ ਆਪਾਂ ਫੋਨ ਨੰਬਰ ਦਵਾਂਗੇ, ਜਦੋਂ ਮਰਜ਼ੀ ਕਾਲ ਕਰਕੇ ਆ।
ਠੀਕ ਹੈ। barnala ਬਾਈ ਜੀ ਬਾਈਆਂ ਦੀ ਮੇਨ ਲੋਕੇਸ਼ਨ ਹੈ ਕਿ ਜਦੋਂ ਮਰਜ਼ੀ ਫੋਨ ਕਰਕੇ ਆ ਜਾਓ, ਟਰੈਕਟਰ ਇੱਥੇ ਅਵੇਲੇਬਲ ਹੁੰਦੇ ਨੇ ਨਾ ਬਾਈ?
ਹਾਂ, ਮੇਰੀ ਬਿਲਕੁਲ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਆਪਾਂ ਸਟਾਰਟ ਕਰਾਂਗੇ ਸੋਨਾਲੀਕਾ ਪੈਂਤੀ ਵਾਲੇ ਤੋਂ। ਤੇ ਚਾਰੇ ਪਾਸੇ ਟਰੈਕਟਰ ਦੀ ਕੰਡੀਸ਼ਨ ਘੁੰਮ ਕੇ ਦਿਖਾ ਦੇ ਬਾਈ ਜੀ। ਤੇ ਮਾਡਲ ਬਾਈ ਜੀ?
ਮਾਡਲ ਬਾਈ ਜੀ ਇਹ ਇੱਕੀ
ਇੱਕੀ ਮਾਡਲ ਆ, ਫੁੱਲ ਟੌਪ ਮਾਡਲ ਆ ਬਾਈ ਜੀ, ਫੁੱਲ ਫੀਚਰਾਂ ਵਾਲਾ। ਠੀਕ ਹੈ। ਜਿਹੜੇ ਬਾਈ ਜੀ ਤੁਹਾਨੂੰ ਟੌਪ ਮਾਡਲ 'ਚ ਮਿਲਣਗੇ, ਕੋਈ ਫੀਚਰ ਤੁਹਾਨੂੰ ਇਹਦੇ ਵਿੱਚ ਮਿਲਣਗੇ। ਤੇ ਇੱਕ ਖਾਸੀਅਤ ਹੈ ਬਾਈ ਜੀ, ਅੱਜ ਜਿਹੜੇ ਆਉਂਦੇ ਨੇ ਟਰੈਕਟਰ ਸਾਰੇ ਸਾਈਡ ਗੇਅਰ ਆਉਂਦੇ ਨੇ ਨਾ ਬਾਈ ਜੀ, ਤੇ ਇਹ ਸੈਂਟਰ ਗੇਅਰ ਹੈ।
ਨਹੀਂ, ਇਹ ਸੈਂਟਰ ਗੇਅਰ
ਠੀਕ ਹੈ ਜੀ, ਸੈਂਟਰ ਗੇਅਰ ਹੈਗਾ ਬਾਈ ਜੀ। ਤੇ ਜਿਵੇਂ ਆਪਾਂ ਕਹੀਏ ਬਾਈ ਜੀ, ਸਾਈਡ ਗੇਅਰ ਦਾ ਥੋੜਾ ਖਰਚਾ ਵੱਧ ਹੁੰਦਾ, ਇਹਦਾ ਸੈਂਟਰ ਗੇਅਰ ਦਾ ਖਰਚਾ ਥੋੜਾ ਜਿਹਾ ਜ਼ਿਆਦਾ ਘੱਟ ਹੁੰਦਾ। ਬਾਕੀ ਜਸਪ੍ਰੀਤ ਪੈਰਦਾਨ ਵਗੈਰਾ ਦਿਖਾ ਦੇ। ਤੇ ਵੀ ਬਾਕੀ ਦੇਖ ਸਕਦੇ ਵੀ ਪੈਰਦਾਨ ਵੀ ਪੂਰੇ ਸਾਫ਼ ਪਏ ਨੇਗੇ। ਤੇ ਇੱਕੀ ਮਾਡਲ ਆ, ਚਾਲ ਚਲਾਵਾ ਬਾਈ ਜੀ?
ਚਾਲ ਚਲਾਵਾ ਜਮਾ ਓਕੇ ਰਿਪੋਰਟ।
ਓਕੇ ਰਿਪੋਰਟ। ਠੀਕ ਹੈ ਬਾਈ ਜੀ। ਬਾਕੀ ਬਾਈ ਜੀ
ਇਹ ਬੰਦਾ ਕੋਈ ਵੀ ਕਿਰਾਏ ਵਾਲਾ ਲਿਜਾ ਸਕਦਾ ਵੀ ਛੋਟੇ ਮੁੱਲ ਨੂੰ, ਤੇ ਕਿਰਾਏ ਨੂੰ ਵਧੀਆ ਟਰੈਕਟਰ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਕਿਰਾਏ ਆਪਾਂ ਜਿਵੇਂ ਆਪਾਂ ਕਹਿ ਦਈਏ ਭੱਠੇ ਤੇ ਲਾਉਣਾ ਹੋਵੇ ਜਾਂ ਜਾਂ ਟਰਾਲੀ ਤੇ ਵਾਲੇ ਨੇ ਚਲਾਉਣਾ ਹੋਵੇ, ਜ਼ਿਆਦਾਤਰ ਜਿਵੇਂ ਆਪਾਂ ਕਹਦੇ ਬਾਈ ਜੀ ਭੱਠੇ ਵਾਲੇ ਵੀਰਾਂ ਦੀ ਜਾਂ ਟਰਾਲੀ ਵਾਲੇ ਵੀਰਾਂ ਦੀ ਪੂਰੀ ਪਸੰਦ ਦਾ ਟਰੈਕਟਰ ਹੈਗਾ ਇਹ।
ਹਾਂ, ਪੱਠੇ ਤੇ। ਹਾਂ ਬਈ, ਪੂਰੀ ਪਸੰਦ ਆ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਓਰੀਜਨਲ ਹੀ ਜਿੰਨਾ ਵੀ ਹੈਗਾ?
ਜਮਾ ਓਰੀਜਨਲ ਆ ਬਈ ਯਾਰ।
ਠੀਕ ਹੈ ਜੀ। ਤੇ ਬੈਟਰੀ ਪੱਖੋਂ ਬਾਈ ਜੀ?
ਬੈਟਰੀ ਜਮਾ ਨਵੀਂ ਆ ਬਈ ਯਾਰ, ਇੱਕੀ ਨਾਲ ਦੀ ਬੈਟਰੀ, ਨਾਲ ਦੀ ਟਾਇਰ ਨੇ।
ਠੀਕ ਹੈ ਜੀ, ਨਾਲ ਦੀ ਬੈਟਰੀ ਹੈ। ਠੀਕ ਹੈ ਜੀ, ਨਾਲ ਦੀ ਟਾਇਰ ਆ ਗਏ। ਫਿਰ ਚਾਲ ਚਲਾਓ ਵੀ ਦੱਸ ਦਿਓ ਵੀ ਕਿੰਨੇ ਘੰਟੇ ਚੱਲੇ ਤਕਰੀਬਨ?
ਇਹ ਵੀਰੇ ਉੱਨੀ ਸੌ ਘੰਟਾ ਚੱਲਿਆ।
ਠੀਕ ਹੈ। ਕੰਪਨੀ ਰਿਕਾਰਡ ਬਾਈ ਜਿੱਥੋਂ ਮਰਜ਼ੀ ਚੈੱਕ ਕਰਵਾ ਲਏ, ਉੱਨੀ ਸੌ ਘੰਟਾ ਚੱਲੇ। ਬਾਕੀ ਬਈ ਪੱਠੇ ਪੁੱਠੇ ਵਗੈਰਾ ਦਾ ਬਾਹਰਲਾ ਕਵਰ ਵਗੈਰਾ ਦਿਖਾ ਦੇ, ਪੂਰਾ ਸਾਫ਼ ਪਿਆ ਗਾ। ਬਾਕੀ ਵਿੱਚੋਂ ਵੀ ਪੂਰਾ ਸਾਫ਼ ਪਿਆ ਹੈਗਾ। ਤੇ ਉੱਨੀ ਸੌ ਘੰਟਾ ਚੱਲੇ। ਤੇ ਇਹ ਡਿਮਾਂਡ ਬਾਈ ਜੀ?
ਇਹਦੀ ਵੀਰੇ ਚਾਰ ਚਾਲੀ, ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਗਈ, ਬਾਕੀ ਮੌਕੇ ਤੇ ਕਰ ਦਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ। ਤੇ ਤੇਰਾਂ ਦੇ ਟਾਇਰਾਂ 'ਚ ਆ ਬਾਈ ਜੀ। ਤੇ ਬਾਕੀ ਠੀਕ ਤੇਰਾਂ ਦੇ ਟਾਇਰਾਂ 'ਚ।
ਇਹ ਚੌਦਾਂ ਦੇ ਟਾਇਰਾਂ 'ਚ,
ਤੇਰਾਂ ਤੇਰਾਂ ਦੇ।
ਤੇਰਾਂ ਦੇ, ਤੇਰਾਂ ਦੇ।
ਠੀਕ ਹੈ ਜੀ, ਤੇਰਾਂ ਦੇ ਟਾਇਰਾਂ 'ਚ ਹੈਗਾ। ਬਾਕੀ ਰਿਮ ਰੁਮ ਤੁਸੀਂ ਦੇਖ ਸਕਦੇ ਹੋ, ਕੋਈ ਟੱਚਿੰਗ ਫਚਿੰਗ ਨਹੀਂ, ਕਿਉਂਕਿ ਬਈ ਜਿਹੜੀਆਂ ਆਹ ਸਕ੍ਰੈਚ ਵਗੈਰਾ ਹੁੰਦੇ ਨੇ, ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਨੇ ਜੇ ਟੱਚਿੰਗ ਹੋਈ ਹੋਵੇ। ਲੋ ਵੀ, ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਕੰਪਨੀ ਰਿਕਾਰਡ ਜਿੰਨਾ ਚੱਲਿਆ ਹੈਗਾ। ਤੇ ਫਸਟ ਕੁਆਲਿਟੀ ਦਾ ਬਾਈ ਜੀ?
ਫਸਟ ਪਾਰਟੀ ਹੈ ਬਈ।
ਫਸਟ ਕੁਆਲਿਟੀ ਦਾ। ਤੇ ਨੰਬਰ ਕਿੱਥੋਂ ਦਾ ਬਾਈ ਜੀ?
ਨੰਬਰ ਪੀ ਵੀ ਉੱਨੀ ਆ ਬਈ, barnala ਨੰਬਰ।
ਇਹ ਵੀ ਬਰਨਾਲੇ ਦਾ ਨੰਬਰ ਆ, ਬਰਨਾਲੇ ਲਈ ਖਾਸ ਹੈਗਾ, ਕਿਉਂਕਿ ਬਰਨਾਲੇ ਏਰੀਏ ਦੇ ਬਾਈ ਜੀ ਆਪਣੇ ਖਾਸ ਵੀਡੀਓ ਹੁੰਦੀ ਗੀ। ਤੇ ਪੂਰਾ ਕੋਕਾ ਪੀਸ ਟਰੈਕਟਰ ਹੈਗਾ, ਫਸਟ ਪਾਰਟੀ ਦਾ, ਬਰਨਾਲੇ ਦਾ ਨੰਬਰ ਹੈਗਾ। ਮਾਨਤਾਨ ਕਿੱਥੇ ਤੱਕ ਹੋ ਜਾਊਗਾ ਬਾਈ?
ਕਰ ਦਾਂਗੇ ਪੰਜ ਦਸ ਹਜ਼ਾਰ ਮਾਨਤਾਨ ਪੱਕਾ।
ਆਪਣੀ ਵੀਡੀਓ ਦੇਖ ਕੇ।
ਹਾਂ, ਵੀਡੀਓ ਦੇਖ ਕੇ।
ਠੀਕ ਹੈ ਜੀ, ਲੈ ਵੀ ਆਪਣਾ ਨਾਮ ਲੈ ਦਿਓ ਆ ਕੇ ਵੀ ਬੱਬੂ ਦੀ ਵੀਡੀਓ ਦੇਖ ਕੇ ਆਏਂਗੇ, ਮਾਨਤਾਨ ਹੋ ਜੂ। ਪੰਜ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਪੈਂਤੀ ਦਾ ਰਹਿ ਜਾਣਾ ਬਈ, ਚਾਰ ਲੱਖ ਪੈਂਤੀ ਹਜ਼ਾਰ ਦਾ।
ਹਾਂ ਪੈਂ
ਤੇ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ। ਕੱਟ ਲਓ ਯਾਰ। ਲਓ ਵੀ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ। ਮਿੱਟੀ ਸ਼ੋਅ ਵਾਲਾ ਸੋਨਾਲੀਕਾ, ਇਹ ਆਈ ਸੱਤ ਸੌ ਪੰਜਾਹ ਦਾ ਆਰ ਐਕਸ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਸ਼ੋਰੂਮ ਕੰਡੀਸ਼ਨ, ਰੰਗ ਪੇਂਟ ਦਾ ਬਾਈ ਜਮਾਂ ਓਰੀਜਨਲ।
ਪੂਰੀ ਸ਼ੋਰੂਮ ਕੰਡੀਸ਼ਨ।
ਠੀਕ ਹੈ, ਰੰਗ ਪੇਂਟ ਦਾ ਓਰੀਜਨਲ ਆ। ਬਾਕੀ ਜਸਪ੍ਰੀਤ ਟਾਇਰ ਦਾ ਦੀ ਨਿਗਾਹ ਮਰਵਾ ਦੇ, ਪੂਰੇ ਸਾਫ ਹੈਗੇ। ਤੇ ਜੇ ਮਗਰਾਟਾਂ ਦੀ ਗੱਲ ਕਰੀਏ ਬਾਈ ਜੀ, ਨਾਲ ਦੀ ਨਹੀਂ ਹੈਗੀ?
ਨਾਲ ਦੀ ਜਮਾ ਸਾਰਾ।
ਠੀਕ ਹੈ ਵੀ, ਕੁਝ ਨਹੀਂ ਲਗਾਇਆ ਤੇ ਆਇਲ ਬ੍ਰੇਕ ਹੈ। ਠੀਕ ਹੈ ਜੀ, ਪਿੱਛੋਂ ਲਿੰਕ ਵਗੈਰਾ ਦਿਖਾ ਦੇ ਬਾਈ। ਤੇ ਬਾਕੀ ਲਿੰਕ ਵਗੈਰਾ ਚੈੱਕ ਕਰ ਲਓ, ਹੈਵੀ ਹੁੱਕ ਲੱਗੀ ਹੋਈ ਹੈ, ਤੋ ਇਕੱਲੀ ਹੈਵੀ ਨਹੀਂ, ਜ਼ਿਆਦਾ ਹੈਵੀ ਹੁੱਕ ਗਈ ਨਾ।
ਹੋਕਾ। ਹਾਂ, ਇਹ ਵੀਰੇ ਪੀ ਬੀ ਉੱਨੀ ਨੰਬਰ ਹੀ ਆ।
ਤੇ ਇਹ ਨੰਬਰ ਕਿੱਥੋਂ ਦਾ ਬਾਈ ਜੀ? ਠੀਕ ਹੈ, ਪੀ ਵੀ ਉੱਨੀ ਬਰਨਾਲੇ ਦਾ ਨੰਬਰ ਹੈ ਬਾਈ ਜੀ। ਤੇ ਟੱਚ ਬਚਕ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਜਿੰਨਾ ਰੰਗ ਉਤਰਿਆ ਬਾਈ ਜੀ ਸਾਰਾ ਓਰੀਜਨਲ ਉਤਰਿਆ।
ਓਰੀਜਨਲ ਉਤਰਿਆ।
ਠੀਕ ਹੈ ਜੀ, ਸਪੀਕਰ ਵਗੈਰਾ ਬਾਈ ਕਹਿੰਦਾ ਲਾਉਂਦੇ ਨਹੀਂ। ਬਾਕੀ ਤੁਸੀਂ ਬਾਈ ਸੀਟ ਕਵਰ ਵਗੈਰਾ ਦੇਖ ਸਕਦੇ, ਵਧੀਆ ਲੱਗੇ ਹੋਏ ਨੇਗੇ। ਤੇ ਚੌਦਾਂ ਦੇ ਟਾਇਰ ਬਈ, ਟਾਇਰ ਕਿੰਨੇ ਕੁ ਪੈਸੇ ਪਏ ਬਾਈ ਇਹਦੇ?
ਇਹਦੇ ਵੀਰੇ ਮਗਰਲੇ ਟਾਇਰ ਹੈਗੇ ਆ ਪਝੱਤਰ ਪੈਸੇ।
ਠੀਕ ਹੈ ਜੀ, ਤੇ ਅਗਲੇ ਬਾਈ ਜੀ?
ਹੂੰ, ਮੂਹਰਲੇ ਟਾਇਰ ਤਾਂ ਅੱਸੀ ਪਚਾਸੀ ਪੈਸੇ।
ਠੀਕ ਹੈ, ਮੂਹਰਲੇ ਅੱਸੀ ਪਚਾਸੀ ਪੈਸੇ ਆ, ਪਿਛਲੇ ਹੈਗੇ ਬਾਈ ਜੀ ਪਝੱਤਰ ਪੈਸੇ।
ਪਝੱਤਰ ਪੈਸੇ। ਹਾਂ, ਇਹ ਮਾਡਲ ਵੀਰੇ ਚੌਦਾਂ।
ਤੇ ਇਹ ਮਾਡਲ ਕਿੰਨਾ ਬਾਈ ਜੀ? ਠੀਕ ਹੈ ਜੀ, ਚੌਦਾਂ ਮਾਡਲ ਹੈਗਾ ਬਾਈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਬਾਈ, ਪੂਰਾ ਸਾਫ ਹੈਗਾ, ਸਮਾਈ ਚੱਲਿਆ ਟਰੈਕਟਰ ਕਰ ਦੇਣਾ ਬਾਈ।
ਪੂਰਾ ਸਮਾਂ ਚ ਬਈ ਯਾਰ ਜਮਾ।
ਠੀਕ ਹੈ ਜੀ, ਤੇ ਫਸਟ ਪਾਰਟੀ ਦਾ ਤੇ ਓਕੇ ਰਿਪੋਰਟ ਚ ਹੈ। ਤੇ ਇਹਦੀ ਡਿਮਾਂਡ ਬਾਈ ਜੀ?
ਵੀਰੇ ਇਹਦੀ ਚਾਰ ਪੱਚੀ ਡਿਮਾਂਡ।
ਠੀਕ ਹੈ ਜੀ, ਲੈ ਬਈ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਮਾਨਤਾਨ ਹੋ ਜੂਗੀ।
ਪੱਕਾ।
ਠੀਕ ਹੈ ਬਾਈ, ਫੁੱਲ ਮਾਨਤਾਨ ਹੋ ਜੂਗਾ। ਜੇ ਟਰੈਕਟਰ ਕਿਸੇ ਨੇ ਕਟਵਾਉਣਾ ਤਾਂ ਟਰੈਕਟਰ ਵੀ ਬਾਈ ਕੱਟ ਲੈਣਗੇ।
ਹਾਂ,
ਠੀਕ ਹੈ ਬਾਈ, ਤੇ ਲੋਨ ਵਗੈਰਾ ਤੇ ਹੋ ਜੂਗਾ ਬਾਈ ਜੇ ਆਪ ਕਰਵਾਉਣਾ?
ਲੋਨ ਵਗੈਰਾ ਹੋ ਜੂ ਬਈ। ਹਾਂ, ਹੋ ਜੂਗਾ।
ਠੀਕ ਹੈ ਜੀ, ਤਾਂ ਤੁਹਾਡੇ ਟਾਈ ਅਪ ਚਾਹੀਦੇ ਨੇ ਬੰਦੇ ਲੋਨ ਕਰਨ ਵਾਲੇ?
ਹਾਂ ਹਾਂ, ਹੈਗੇ ਨੇ ਬਈ ਯਾਰ, ਕਰਾ ਦਾਂਗੇ, ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ, ਤੇ ਟਰੈਕਟਰ ਕੱਟ ਕੇ ਨਾਲ ਲੋਨ ਵੀ ਕਰਵਾ ਦਾਂਗੇ।
ਲੋਨ ਵੀ ਕਰਾ ਦਾਂਗੇ।
ਠੀਕ ਹੈ ਬਾਈ, ਤੇ ਬਾਕੀ ਤੁਹਾਡੇ ਬਾਈ ਸਿਬਲ ਤੇ ਡਿਪੈਂਡ ਹੈਗਾ, ਬਾਈ ਕਹਿੰਦਾ ਲੋਨ ਕਰਵਾ ਦਾਂਗੇ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਇੱਕ ਵਾਰੀ ਆਪਣਾ।
ਚੁਰਾਨਵੇਂ ਇੱਕ ਉਨਾਸੀ ਇਕਹੱਤਰ ਸੱਤ ਇਕੱਤੀ।
ਠੀਕ ਠੀਕ ਹੈ, ਠੀਕ ਹੈ ਬਾਈ, ਧੰਨਵਾਦ।
ਹਾਂ, ਠੀਕ ਹੈ ਬਈ, ਧੰਨਵਾਦ।
ਲਓ ਵੀ ਦੋਸਤੋ, ਅੱਗੇ ਗੱਲਬਾਤ ਕਰਦੇ ਆ ਬਾਈ ਗੁਰੀ ਭੱਠਲ ਆ ਗਿਆ ਆਪਣੇ ਕੋਲ। ਸਤਿ ਸ਼੍ਰੀ ਅਕਾਲ ਬਾਈ ਗੁਰੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਹਾਂ ਹਾਂ, ਵਧੀਆ ਵੀਰੇ।
ਠੀਕ ਹੈ ਜੀ, ਕੰਮ ਕਾਰ ਬਾਈ ਜੀ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਠੀਕ ਹੈ ਬਾਈ ਜੀ, ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਮੰਡੀ ਤੇ ਬਾਈ ਜੀ?
ਅੱਜ ਵੀਰੇ ਦੋ ਹੀ ਲੈ ਕੇ ਆਇਆ ਮੰਡੀ ਦੇ। ਥੋੜਾ ਜਿਹਾ ਐ ਵੀ ਹੁਣ ਡਾਊਨ ਆ ਨਾ ਕੰਮ, ਉਹਦੇ ਕਰਕੇ ਬਾਕੀ ਰੇਟ ਲੈ ਕੇ ਨੇ ਸੀ।
ਠੀਕ ਹੈ ਜੀ,
ਮੈਂ ਇਕੱਲੀ ਆਇਆ ਸੀ, ਦੋ ਰੇਟ ਲੈ ਕੇ ਆਇਆ।
ਠੀਕ ਹੈ ਜੀ। ਜੇ ਕਿਸੇ ਨੇ ਝੋਨੇ ਲਈ ਇਕੱਲਾ ਕਿਰਾਏ ਤੇ ਲੈਣਾ ਹੋਵੇ?
ਕਿਰਾਏ ਤੇ ਯਾਰ, ਕਿਰਾਏ ਤੇ ਨਹੀਂ ਦਿੰਦੇ ਰੇਟਰ ਫਿਰ ਵੀ ਲੋਟ ਨਹੀਂ ਹੁੰਦਾ।
ਠੀਕ ਠੀਕ ਹੈ ਜੀ। ਤੇ ਘਰੇ ਕਿੰਨੇ ਕੁ ਟਰੈਕਟਰ ਅਵੇਲੇਬਲ ਅੱਜ?
ਹੁਣ ਘਰੇ ਹੋਣਗੇ ਦਸ ਟਰੈਕਟਰ ਹੋਰ, ਦੋ ਆ ਨੇ, ਬਾਰਾਂ ਤੇਰਾਂ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਲੋ ਵੀ ਬਾਕੀ ਕੰਟੈਕਟ ਨੰਬਰ ਬਾਈ ਦਾ ਸਕਰੀਨ ਤੇ ਹੈਗਾ ਗਾ। ਤੇ ਆਪਾਂ ਕਰ ਦਿਆਂਗੇ ਸ਼ੋਰੂਮ ਕੰਡੀਸ਼ਨ ਵਾਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਬਾਈ ਜੀ। ਜਮਾ ਨਵਾਂ ਟਰੈਕਟਰ ਕਹਿ ਲਈਏ ਬਾਈ ਜੀ, ਤੇ ਓਕੇ ਰਿਪੋਰਟ ਵਾਲਾ। ਤੇ ਚਾਲ ਚਲਾਵਾ ਦੱਸ ਦੇ ਬਈ ਕਿੰਨੇ ਘੰਟੇ ਚੱਲੇ?
ਡੇਢ ਸੌ ਘੰਟਾ ਚੱਲਿਆ ਤਾਂ ਚੌਵੀ ਆ, ਮਤਲਬ ਵੀ ਦੂਜੇ ਮਹੀਨੇ ਨਿਕਲਿਆ ਟਰੈਕਟਰ।
ਲੈ ਬਈ ਦੋ ਹਜ਼ਾਰ ਚੌਵੀ ਦੇ ਦੂਜੇ ਮਹੀਨੇ ਦਾ ਨਿਕਲਿਆ ਹੋਇਆ ਟਰੈਕਟਰ ਕਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਰਬੜ ਵੀ ਅਜੇ ਮਾੜੀ ਮਾੜੀ ਪਈ ਹੈਗੀ।
ਲਓ ਬਾਈ ਜੀ, ਡੇਢ ਸੌ ਘੰਟਾ ਚੱਲਿਆ ਹੋਇਆ ਹੈਗਾ ਤਕਰੀਬਨ ਅਜੇ ਤੱਕ ਦਾ। ਮੈਂ ਕਿਹੜੀ ਆ ਹਾਰ ਪਾਉਣ ਦੀ ਲੋੜ ਹੀ ਆ ਨਾ ਬਾਈ ਜੀ ਤੇ।
ਹਾਂ, ਬਸ ਹਾਰ ਪਾ ਕੇ ਨਵਾਂ ਟਰੈਕਟਰ ਆ ਬਿਲਕੁਲ।
ਠੀਕ ਹੈ, ਜਮਾ ਨਵਾਂ ਟਰੈਕਟਰ ਆ ਬਾਈ ਜੀ, ਪ੍ਰੀਤ ਸੱਠ ਉਣੰਜਾ ਤੇ ਤਿੰਨ ਸਪੀਡ ਵਾਲਾ ਨਾ ਬਾਈ ਜੀ ਇਹ?
ਥ੍ਰੀ ਸਪੀਡ ਵਾਲਾ ਇਹ। ਹੂੰ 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 ਹੂੰ
ਠੀਕ ਹੈ, ਜਿਹੜਾ ਨੀਲੀ ਸ਼ੋ ਵਾਲਾ ਆਂਦਾ ਬਾਈ ਜੀ ਦੋ ਸਪੀਡ ਵਾਲਾ ਆਂਦਾ, ਇਹ ਗ੍ਰੀਨ ਸ਼ੋ ਵਾਲਾ, ਇਹ ਤਿੰਨ ਸਪੀਡ ਵਾਲਾ ਟਰੈਕਟਰ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ।
ਇਹ ਵੀ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ ਤਕਰੀਬਨ ਬਾਈ। ਜੇ ਤੁਸੀਂ ਨਵਾਂ ਖਰੀਦਣ ਜਾਓਗੇ, ਘੱਟੋ ਘੱਟ ਨਾ ਵਾਲਾ ਲੱਖ ਕੁ ਰੁਪਏ ਦਾ ਤੁਹਾਨੂੰ ਸਿੱਧਾ ਹੀ ਫਾਇਦਾ ਹੋ ਜਾਊਗਾ। ਤੇ ਓਕੇ ਰਿਪੋਰਟ ਚ ਹੈਗਾ ਤੇ ਸੋਲਾਂ ਦੇ ਟਾਇਰਾਂ ਚ ਆਣਾ ਬਾਈ ਜੀ ਇਹ?
ਸੋਲਾਂ ਦੇ ਚ ਹੀ ਆਉਂਦਾ ਜੀ।
ਠੀਕ ਹੈ, ਸੋਲਾਂ ਦੇ ਟਾਇਰਾਂ ਚ ਹੈਗਾ। ਤੇ ਅੱਗੇ ਅੱਗੇ ਬਾਈ ਜੀ ਪੰਜਾਹ ਪਚਵੰਜਾ।
ਇੱਕ ਆਪਣੇ ਲਵੇ ਜੌਂਡੀਅਰ ਲਾਇਆ ਉਰੇ ਅੱਜ।
ਠੀਕ ਹੈ ਜੀ, ਪੰਜਾਹ ਪਚਵੰਜਾ ਈ।
ਹੂੰ
ਤੇ ਇਹ ਮਾਡਲ ਬਾਈ ਜੀ?
ਇਹ ਬਾਰਾਂ।
ਰੰਗ ਪੇਂਟ ਦਾ ਬਾਬਾ ਸਾਫ ਪਿਆ ਨਾ ਬਾਈ ਜੀ?
ਉਹ ਓਰੀਜਨਲ ਟਰੈਕਟਰ ਸਾਫ ਸੁਥਰਾ ਹੈ, ਬਹੁਤ ਘੈਂਟ ਟਰੈਕਟਰ ਹੈ।
ਠੀਕ ਹੈ ਜੀ।
ਟਾਇਰ ਟੂਰ ਵੀ ਚੰਗੇ ਨੇ ਤੇ ਨੱਬੇ ਪਚਾਨਵੇਂ ਪੈਸੇ ਟਾਇਰ ਹੈ।
ਠੀਕ ਹੈ, ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਨੇ ਕਹਾੜੇ ਨਾਲ ਦੇਣਾ।
ਹਾਂ ਹਾਂ, ਬੀਕੇਟੀ ਦੇ ਆ।
ਠੀਕ ਹੈ ਜੀ, ਵਧੀਆ ਵਾਲੇ ਟਾਇਰ ਨੇ ਬਾਈ ਜੀ, ਨਵੇਂ ਟਾਇਰ ਨੇ।
ਕਮਾਂਡਰ ਟੌਪ ਮਾਡਲ ਦੇ ਨੇ ਟਾਇਰ ਬੀਕੇਟੀ।
ਠੀਕ ਹੈ, ਟੌਪ ਮਾਡਲ ਦੇ ਟਾਇਰ ਨੇ ਬਾਈ ਜੀ। ਬਾਕੀ ਪੈਰਦਾਨ ਰੰਗ ਪੇਂਟ ਦਾ ਓਰੀਜਨਲ ਹੀ ਹੈ ਬਾਈ ਜਿੰਨਾ ਹੈਗਾ।
ਹਾਂ, ਸਾਰਾ ਓਰੀਜਨਲ, ਮਾੜਾ ਮੋਟਾ ਹੋਇਆ ਪੈਰਦਾਨ ਤੇ ਹੋਇਆ, ਇੱਥੋਂ ਲੈ ਜਾਂਦਾ ਰੰਗ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਾਕੀ ਸਾਰਾ ਓਰੀਜਨਲ ਹੈਗਾ।
ਪੈਰਦਾਨ ਬੰਪਰ ਹੋਇਆ, ਉਹ ਸਾਰਾ ਓਰੀਜਨਲ
ਤੇ ਲਓ ਬਾਈ ਜੀ, ਬਾਕੀ ਬਾਈ ਨੇ ਪਹਿਲੀ ਦੱਸਤਾ ਵੀ ਆਹ ਚੀਜ਼ ਬੰਪਰ ਪੇਂਟ ਹੋਇਆ ਤੇ ਮਾੜਾ ਮੋਟਾ ਪੈਰਦਾਨ ਤੇ, ਬਾਕੀ ਸਾਰਾ ਓਰੀਜਨਲ ਹੈਗਾ।
ਪੈਰਦਾਨ।
ਬਾਕੀ ਤੁਸੀਂ ਦੇਖ ਸਕਦੇ ਬਾਈ, ਸਲੈਂਸਰ ਵਗੈਰਾ ਤੇ ਪੱਤੀ ਉਵੇਂ ਦੀ ਉਵੇਂ ਪਈ ਹੈਗੀ, ਸਾਫ਼ ਪਈ ਹੈ।
ਬਾਕੀ ਇਹ ਟਰਬੋ ਕੰਪਨੀ ਫਿਟਡ ਹੁੰਦੀ ਹੈ ਇਹਨੂੰ।
ਠੀਕ ਹੈ, ਠੀਕ ਹੈ ਜੀ, ਟਰਬੋ ਕੰਪਨੀ ਵਾਲਾ ਆ ਗਿਆ, ਓਰੀਜਨਲ ਟਰਬੋ ਵਾਲਾ ਨਾ ਬਾਈ?
ਓਰੀਜਨਲ ਸਾਰਾ ਉਵੇਂ ਹੀ, ਸੀਟ ਸਾਲੇ ਦੀ ਕੁਛ ਨਹੀਂ ਹੋਈ ਟਰੈਕਟਰ ਦੀ, ਜਿਵੇਂ ਓਰੀਜਨਲ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਤੇ ਠੀਕ ਹੈ ਜੀ।
ਹੂੰ, ਰਿੰਬ ਰੁੰਬ ਸਾਰੇ ਓਰੀਜਨਲ ਆ ਪੇਂਟ ਇਹਦਾ।
ਲੈ ਵੀ ਰਿੰਬ ਰੁੰਬਰ ਤੁਸੀਂ ਦੇਖ ਸਕਦੇ ਹੋਗੇ, ਸਾਰਾ ਓਰੀਜਨਲ ਹੈਗਾ।
ਹਾਂ, ਨੇੜੋਂ ਦਿਖਾ ਦਿਓ। ਮਗਰਾੜ ਮਗਰੂੜ ਬਹੁਤ ਸਾਫ਼ ਨੇ ਟਰੈਕਟਰ ਦੇ।
ਠੀਕ ਹੈ ਜੀ, ਲਓ ਵੀ ਬਾਕੀ ਚੈੱਕ ਕਰ ਸਕਦੇ ਬਾਈ ਜੀ। ਤੇ ਸਿੰਗਲ ਡਿਸਟ੍ਰੀਬਿਊਟਰ ਚ ਆ ਜਾਂਦਾ ਨਾ ਬਾਈ ਜੀ?
ਹਾਂ ਹਾਂ, ਇਹ ਡਬਲ ਡਿਸਟ੍ਰੀਬਿਊਟਰ 'ਚ ਨਹੀਂ ਆਇਆ।
ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ ਚ ਆ ਜਾਂਦਾ, ਬਾਰਾਂ ਮਾਡਲ ਹੈ। ਇਹਦੀ ਡਿਮਾਂਡ ਬਾਈ ਜੀ?
ਇਹਦੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ।
ਠੀਕ ਹੈ ਜੀ, ਚਾਰ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਇਹ ਤਿੰਨ ਸਪੀਡ ਚ ਹੈ ਵੀ ਬਾਈ ਜੀ?
ਥ੍ਰੀ ਸਪੀਡ ਹੈ।
ਠੀਕ ਹੈ ਜੀ, ਤਿੰਨ ਸਪੀਡ ਚ ਹੈਗਾ, ਪੰਜਾਹ ਪਚਵੰਜਾ ਈ। ਠੀਕ ਹੈ ਬਾਈ ਗੁਰੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਬਾਈ, ਧੰਨਵਾਦ। ਹੋ ਠੀਕ ਹੈ।
ਠੀਕ ਹੈ ਬਾਈ। ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰਦੇ, ਕਮੈਂਟ ਕਰਦੇ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ।